ਕਹਿੰਦੇ ਵੀ ਉਹ ਗੱਡੀ ਰੋਡ ਦੇ ਉੱਤੇ ਖੜੀ ਆ, ਜਿਹੜੇ ਵੀਰ ਦੀ ਉੱਥੇ ਸ਼ੀਸ਼ੇ ਭੰਨ ਰਹੇ ਨੇ, ਉਹ ਗੱਡੀ ਜ਼ਰੂਰ ਸਾਡੇ ਵੀਰ ਧਿਆਨ ਦੇਵੇ।
ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਗੁਰਪ੍ਰੀਤ ਸਿੰਘ ਜੀ ਦੁਬਈ ਵਾਲੇ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ, ਵੱਡਾ ਮਾਣ ਬਖਸ਼ ਰਿਹਾ ਪੰਜਾਬੀ ਬੋਲਾਂ ਨੂੰ।
ਹੈਲੋ।
ਗੁਰਪ੍ਰੀਤ ਦੁਬਈ ਜੀ ਦਾ ਧੰਨਵਾਦ।
ਬਾਈ, ਹੈਲੋ, ਭਰਾ ਬਣ ਕੇ ਮੇਰੀ ਬੇਨਤੀ ਹੈ, ਮੇਰੀਆਂ ਦੋ ਆਦਤਾਂ, ਪਹਿਲਾਂ ਮੈਂ ਹੱਥ ਬੰਨ੍ਹਦਾ, ਫਿਰ ਹੱਥ ਤੋੜਦਾ, ਮੇਰੇ ਅਸੂਲ ਹੈ। ਪਲੀਜ਼, ਆ ਚਾਰ ਪੰਜ ਜਣੇ ਹੈ ਉਰੇ ਅਸਲਾ ਉਸਲਾ ਚੱਕੀ ਫਿਰਦੇ ਆ, ਦੋ ਜਣੇ ਬਾਹਰ ਕੱਢਤੇ। ਪੁਲਿਸ ਪ੍ਰਸ਼ਾਸਨ ਦੀ ਬੇਨਤੀ ਹੈ, ਆ ਇੰਨੇ ਲੋਕ ਆਏ ਆ, ਕੋਈ ਕਿੱਥੋਂ ਆਇਆ, ਕੋਈ ਕਿੱਥੋਂ ਆਇਆ। ਮੇਰੀ ਬੇਨਤੀ ਹੈ, ਪਲੀਜ਼ ਇਹਨਾਂ ਦਾ ਮਾਹੌਲ ਖਰਾਬ ਨਾ ਕਰੋ। ਅਗਰ ਜੇ ਬਾਹਰਲੇ ਖਰਾਬ ਹੋ ਗਏ, ਤੁਹਾਨੂੰ ਗਰਾਊਂਡ 'ਚ ਜਗ੍ਹਾ ਨਹੀਂ ਲੱਭਣੀ। ਪੰਜ ਛੇ ਬੰਦੇ ਆ, ਮੇਰੀ ਬੇਨਤੀ ਹੈ, ਤਿੰਨ ਬਾਹਰ ਕੱਢਤੇ, ਦੋ ਰਹਿ ਗਏ, ਇੱਜ਼ਤ ਨਾਲ ਬਾਹਰ ਨਿਕਲ ਜਾਓ। ਲੋਕਾਂ ਦਾ ਇੰਜੋਏ ਕਰਨ ਦਾ ਟਾਈਮ ਹੈ, ਖਰਾਬ ਨਾ ਕਰੋ, ਮੇਰੀ ਬੇਨਤੀ ਹੈ। ਅਗਰ ਇਹੀ ਕਰੋਗੇ, ਮੇਰੇ ਕੰਨੀਓਂ ਪੁਲਿਸ ਨੂੰ ਖੁੱਲ੍ਹੀ ਛੁੱਟੀ ਹੈ ਤੇ ਬਾਹਾਂ ਟੁੱਟਣਗੀਆਂ, ਯਾਦ ਰੱਖਿਓ ਪਲੀਜ਼। ਯਾਰ, ਇਹ ਇੰਨੀ ਦੂਰੋਂ ਦੂਰੋਂ ਚੱਲ ਕੇ, ਇਹਨਾਂ ਦਾ ਕੀ ਕਸੂਰ ਹੈ? ਤੁਸੀਂ ਪੰਜ ਬੰਦੇ ਨੇ ਠੇਕਾ ਲੈ ਲਿਆ ਪੂਰੇ ਤੇ ਤੁਹਾਡਾ ਇੱਕ ਪੈਸੇ ਦਾ ਵੀ ਯੋਗਦਾਨ ਨਹੀਂ, ਇੱਕ ਸਿੰਗਲ ਪੈਨੀ। ਠੀਕ ਹੈ? ਜਿਨ੍ਹਾਂ ਨੇ ਆ ਬੈਠੇ ਆ ਚੁੱਪਚਾਪ, 5-5 ਲੱਖ ਰੁਪਈਆ ਜਿਨ੍ਹਾਂ ਨੇ ਦਿੱਤਾ ਹੈ ਨਾ, ਸੁਸਰੀ ਕੱਖ ਚ ਪਾਏ ਨਹੀਂ ਰੜਕਦੇ। ਇਹ ਖਾਨਦਾਨ ਦੀ ਨਿਸ਼ਾਨੀ ਹੁੰਦੀ ਹੈ। ਤੁਸੀਂ ਲਾ ਕੇ ਯਾਰ ਦੋ ਲੰਡੇ ਜੇ ਆ ਲੱਖ ਬੰਦੇ ਨੂੰ ਤੁਸੀਂ ਤੰਗ ਕਰਨ ਲੱਗੇ ਹੋ, ਇਹ ਤੁਹਾਡੇ 'ਚ ਕੋਈ ਇਨਸਾਨੀਅਤ ਹੈ? ਮੈਂ ਫੇਰ ਉਹੀ ਗੱਲ ਕਹਿਣਾ, ਪਹਿਲਾਂ ਹੱਥ ਜੋੜਦਾ, ਫਿਰ ਤੋੜਦਾ। ਹੁਣ ਜੋੜ ਰਿਹਾ, ਹੁਣ ਪੁਲਿਸ ਦੇਖੂਗੀ, 100 ਬੰਦਾ ਹੋਰ ਆ ਗਿਆ, ਆਪਦੀ ਇੱਜ਼ਤ ਦਾ ਆਪ ਜ਼ਿੰਮੇਦਾਰ ਹੈ। ਮੇਰੀ ਫੇਰ ਬੇਨਤੀ ਹੈ, ਮੈਂ ਤੇ ਆ ਲੋਕਾਂ ਲਈ ਮੇਰੀ ਤੇ ਜਾਨ ਵੀ ਹਾਜ਼ਰ ਹੈ ਜਿਹੜੇ ਇੱਥੇ ਆਏ ਆ।
ਬਹੁਤ ਬਹੁਤ ਸ਼ੁਕਰੀਆ ਗਿੱਲ ਸਾਹਿਬ।
ਜੇ ਇਹ ਗੁੱਸੇ ਹੋ ਗਏ ਨਾ, ਫਿਰ ਲੱਖ ਦੀ ਲਾਹਨਤ ਹੈ ਸਾਡੇ ਵੀ। ਇਹਨਾਂ ਨੂੰ ਗੁੱਸੇ ਨਹੀਂ ਹੋਣ ਦਿੰਦਾ ਮੈਂ, ਚਾਹੇ ਤੁਹਾਨੂੰ ਖੁਦ ਆਪ ਫੜ ਕੇ ਬਾਹਰ ਕੱਢਣਾ ਪਵੇ। ਹੁਣ ਜਿਹੜਾ ਅੰਦਰ ਸੈਲਫੀ ਲੈਣ ਵੜੂਗਾ ਜਾਂ ਅਸਲਾ ਲੈ ਕੇ ਵੜਿਆ, ਉਹ ਆਪਣੀ ਇੱਜ਼ਤ ਦਾ ਆਪ ਜ਼ਿੰਮੇਦਾਰ ਹੈ। ਇਹ ਮੇਰੀ ਲਾਸਟ ਸਪੀਚ ਹੈ, ਹੁਣ ਤੋਂ ਬਾਅਦ ਕੋਈ ਨਹੀਂ ਬੋਲੂਗਾ।
ਬਹੁਤ ਬਹੁਤ ਸ਼ੁਕਰੀਆ।
ਪਾਸਬੰਦ ਹੈ ਤੇ ਕਿੱਦਾਂ ਬੈਠੇ ਆ ਯਾਰ, ਮੈਂ ਕਿਸੇ ਕੱਪ ਤੇ ਨਹੀਂ ਦੇਖੇ ਜਿੱਦਾਂ ਇੱਥੇ ਦੇਖਦੇ ਆ। ਕਦੇ ਜਾਲ ਨਹੀਂ ਹੁੰਦਾ, ਕਿਉਂਕਿ ਕੱਪ ਹੀ ਇਹਨਾਂ ਲੋਕਾਂ ਦਾ ਹੈ। ਜੇ ਇਹ ਆਂਦੇ ਤਾਂ ਕੱਪ ਹੈ, ਅਸੀਂ ਕੱਪ ਰਾਜਸਥਾਨ ਚ ਕਰਾਵਾਂਗੇ ਜਾ ਕੇ? ਜੇ ਇਹੀ ਹਾਲਾਤ ਰਹੇ, ਹਣੋਂ ਹਟ ਜਾਣਗੇ। ਕਬੱਡੀ ਦੇ ਪਹਿਲਾਂ ਹੀ ਬਹੁਤ ਮਾੜੇ ਦਿਨ ਚੱਲਦੇ ਆ। ਬੇਨਤੀ ਹੈ ਪਲੀਜ਼, ਪਤਾ ਨਹੀਂ 2 ਸਾਲ ਹੈ, 3 ਸਾਲ ਹੈ, ਮੈਨੂੰ ਲੱਗਦਾ ਆਪਣੇ ਹੁੰਦੇ ਹੁੰਦੇ ਹੀ ਖਤਮ ਹੋ ਜਾਣੀ, ਜੇ ਇਦਾਂ ਦੇ ਟੈਂਪੂ ਜੇ ਪੰਜ ਸੱਤ ਹੋਰ ਹੋ ਗਏ।
ਹੁਣ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ।